ਮੁੰਡੇ ਤੇ ਫੇਰ ਵੀ ਪਿੰਡ 'ਚ ਇਕੱਠੇ ਰਹਿ ਲੈਂਦੇ ਆ, ਵੀ ਇੱਕ ਪਿੰਡ ਦੇ ਵਿੱਚ ਦਸ ਵੀਹ ਵੀਹ ਮੁੰਡੇ ਇਕੱਠੇ ਪੜ੍ਹਦੇ ਸੀ, ਦਸ ਕਿਤੇ ਪਿੰਡ 'ਚ ਅਜੇ ਵੀ ਹੈਗੇ। ਜੇ ਵੀਹ ਮੁੰਡੇ ਇੱਕ ਸਕੂਲ 'ਚ ਇਕੱਠੇ ਪੜ੍ਹਦੇ ਸੀ, ਪਿੰਡ ਦੇ ਸੀ, ਤੇ ਦਸ ਮੁੰਡੇ ਅਜੇ ਵੀ ਪਿੰਡ 'ਚ ਰਹਿੰਦੇ ਆ, ਦਸ ਕੁ ਕਿਤੇ ਆਸੇ-ਪਾਸੇ ਚਲੇ ਗਏ। ਪਰ ਕੁੜੀਆਂ ਜਿਹੜੀਆਂ ਇਕੱਠੀਆਂ ਪੜ੍ਹਦੀਆਂ ਸੀ, ਇਹ ਤੇ ਸਾਰੀਆਂ ਹੀ ਅੱਡ-ਅੱਡ ਹੋ ਜਾਂਦੀਆਂ। ਕੋਈ ਕਿਤੇ ਵਿਆਹੀ ਗਈ, ਕੋਈ ਕਿਤੇ ਵਿਆਹੀ ਗਈ, ਕੋਈ ਕਿਤੇ ਵਿਆਹੀ ਗਈ। ਕਣਕਾਂ ਪੱਕੀਆਂ ਮਾਲਕਾਂ ਸਾਂਭ ਲਈਆਂ, ਬੱਲੀ ਕਿਸੇ ਪਾਸੇ, ਬੱਲੀ ਕਿਸੇ ਪਾਸੇ। ਕੀ ਜ਼ੋਰ ਹੈ ਧੀਆਂ ਧਿਆਣੀਆਂ ਦਾ, ਜੰਮੀ ਕਿਸੇ ਪਾਸੇ ਤੇ ਚੱਲੀ ਕਿਸੇ ਪਾਸੇ। ਉਹ ਜੰਮਦੀ ਕਿਤੇ ਹੋਰ ਹੈ, ਚਲੀ ਕਿਤੇ ਹੋਰ ਜਾਂਦੀ ਹੈ। ਮੁੰਡੇ ਫੇਰ ਵੀ ਪਿੰਡ ਦੇ ਵਿੱਚ ਪੁਰਾਣੇ ਦੋਸਤ ਇਕੱਠੇ ਪੜ੍ਹਦੇ, ਦਸ ਵੀਹ ਮਿਲ ਪੈਣਗੇ ਵੀ ਆਪਾਂ ਪੰਜਾਹ ਪੜ੍ਹਦੇ ਸੀ, ਵੀਹ ਪੱਚੀ ਤੇ ਹੈਗੇ ਆ ਨਾ ਪਿੰਡ 'ਚ। ਪਰ ਕੁੜੀਆਂ ਤੇ ਸਾਰੀਆਂ ਹੀ ਕੋਈ ਕਿਤੇ ਚਲੇ ਜਾਂਦੀ, ਕੋਈ ਕਿਤੇ ਚਲੇ ਜਾਂਦੀ, ਕੋਈ ਕਿਤੇ ਚਲੇ ਜਾਂਦੀ।